ਕਰਨਾਟਕ ਚੋਣਾਂ ਦੇ ਵਿੱਚ ਲਗਭਗ ਪੂਰੇ ਭਾਰਤ ਤੇ ਰਾਜ ਕਰ ਰਹੀ ਭਾਜਪਾ ਨੂੰ ਬਹੁਮਤ ਤਾਂ ਪ੍ਰਾਪਤ ਹੋਇਆ, ਪਰ ਇਹ ਬਹੁਮਤ ਸਰਕਾਰ ਬਣਾਉਣ ਦੇ ਲਈ ਨਾਕਾਫੀ ਸੀ। ਪਰ ਇਸ ਦੇ ਬਾਵਜੂਦ ਵੀ ਕਰਨਾਟਕ ਦੇ ਰਾਜਪਾਲ ਵੈਜੂਭਾਈ ਨੇ ਭਾਜਪਾ ਨੂੰ ਸਰਕਾਰ ਬਣਾਉਣ ਲਈ ਸੱਦਾ ਦਿੱਤਾ, ਜਿਸ ਤੋਂ ਬਾਅਦ ਵੀਰਵਾਰ ਸਵੇਰੇ ਭਾਜਪਾ ਵੱਲੋਂ ਯੇਦੀਯੁਰੱਪਾ ਨੇ ਮੁੱਖ ਮੰਤਰੀ ਅਹੁਦੇ ਦਾ ਹਲਫ ਲਿਆ। ਉਧਰ ਇਸ ਮਾਮਲੇ ਤੇ ਸਿਆਸਤ ਦਾ ਅਖਾੜਾ ਪੂਰੀ ਤਰ੍ਹਾਂ ਗਰਮਾ ਗਿਆ ਹੈ। ਇੱਕ ਪਾਸੇ ਜਿੱਥੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਸਣੇ ਤਮਾਮ ਵਿਰੋਧੀ ਧਿਰਾਂ ਭਾਜਪਾ ਤੇ ਸੰਵਿਧਾਨਕ ਨਿਯਮਾਂ ਅਤੇ ਲੋਕਤੰਤਰ ਦਾ ਘਾਣ ਕਰਨ ਦੇ ਇਲਜ਼ਾਮ ਲਾ ਰਹੀਆਂ ਨੇ, ਉੱਥੇ Punjab ਦੇ ਵਿੱਚ ਮੁੱਖ ਵਿਰੋਧੀ ਧਿਰ ਦੇ ਆਗੂ ਸੁਖਪਾਲ ਖਹਿਰਾ ਨੇ ਵੀ ਕਰਨਾਟਕ ਵਿੱਚ ਭਾਜਪਾ ਦੀ ਸਰਕਾਰ ਨੂੰ ਧੱਕੇਸ਼ਾਹੀ ਨਾਲ ਬਣਾਈ ਗਈ ਸਰਕਾਰ ਦਾ ਖਿਤਾਬ ਦਿੱਤਾ।
ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਕਰਨਾਟਕਾ ਦੀ, ਜਿੱਥੇ ਕਿ ਬੀਜੇਪੀ ਨੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਕੇ ਗਵਰਨਰ ਦੇ ਆਫਿਸ ਦਾ ਦੁਰਉਪਯੋਗ ਕਰਕੇ ਆਪਣਾ ਚੀਫ ਮਿਨਿਸਟਰ ਉੱਪਰ ਥੋਪ ਦਿੱਤਾ ਵਾ। ਇਹ this is nothing but complete hijack of democracy in Gujarat by the BJP, in Karnataka by the BJP। ਔਰ ਮੈਂ ਕਹਿਣਾ ਕਿ ਅੱਜ ਕਾਲਾ ਦਿਹਾੜਾ ਵਾ Punjab ਦੇ ਜਮਹੂਰੀਅਤ ਦੇ ਵਾਸਤੇ, ਦੇਸ਼ ਦੀ ਜਮਹੂਰੀਅਤ ਵਾਸਤੇ। ਉਹਦਾ ਕਾਰਨ ਹੈ ਕਿ ਇਹੀ ਭਾਰਤੀ ਜਨਤਾ ਪਾਰਟੀ ਨੇ ਜਦੋਂ ਗੋਆ ਦੇ ਵਿੱਚ ਸਰਕਾਰ ਬਣਾਉਣੀ ਸੀਗੀ ਪੋਸਟ ਪੋਲ ਅਲਾਇੰਸ, ਕਿ ਸਾਡੇ ਕੋਲ ਨਫਰੀ ਜ਼ਿਆਦਾ ਵਾ, ਅਸੀਂ ਇਲੈਕਸ਼ਨ ਤੋਂ ਬਾਅਦ ਗੱਠਜੋੜ ਬਣਾ ਲਿਆ ਵਾ, ਤੇ ਉੱਥੇ ਗੋਆ ਵਿੱਚ ਇਹ ਦਲੀਲ ਦੇ ਨਾਲ ਸਰਕਾਰ ਬਣਾਈ ਗਈ। ਕਰਨਾਟਕਾ ਦੇ ਵਿੱਚ ਇਸ ਦਲੀਲ ਨੂੰ ਉਲਟਾ ਕੇ ਇਹ ਕਹਿਤਾ ਕਿ ਸਿੰਗਲ ਲਾਰਜੈਸਟ ਪਾਰਟੀ ਹੈ ਬੀਜੇਪੀ ਕਰਨਾਟਕਾ ਦੇ ਵਿੱਚ 104 ਸੀਟਾਂ ਦੇ ਨਾਲ, ਤੇ ਇੱਥੇ ਪੋਸਟ ਪੋਲ ਨੂੰ ਦਰਕਨਾਰ ਕਰ ਦਿੱਤਾ ਉਸ ਲੌਜਿਕ ਨੂੰ। ਸੰਵਿਧਾਨ, ਸੁਪਰੀਮ ਕੋਰਟ ਦੀਆਂ ਲੇਟੈਸਟ ਜੱਜਮੈਂਟ ਜਿਹੜੀ ਗੋਆ ਨੂੰ ਲੈ ਕੇ ਸੀਗੀ, ਉਸ ਨੂੰ ਵੀ ਛਿੱਕੇ ਤੇ ਟੰਗ ਦਿੱਤਾ। ਔਰ ਮੈਂ ਪੁੱਛਣਾ ਚਾਹੁੰਦਾ ਵਾਂ ਬੀਜੇਪੀ ਨੂੰ ਕਿ ਜਿਹੜੇ ਤੁਹਾਡੇ ਕੋਲ 104 ਦੀ ਨਫਰੀ ਆ ਅੱਜ ਕਰਨਾਟਕਾ ਦੇ ਵਿੱਚ, ਨੰਬਰਸ ਤੁਹਾਨੂੰ ਚਾਹੀਦੇ ਮੈਜੋਰਿਟੀ 112, ਤੁਸੀਂ 8 ਐਮਐਲਏ, ਬਾਕੀ ਸਾਰੀਆਂ ਦਲੀਲਾਂ ਪਰੇ ਕਰ ਦਿਓ ਤੁਸੀਂ ਸਾਰੀਆਂ, ਤੁਸੀਂ 8 ਐਮਐਲਏ ਕਿੱਥੋਂ ਲੈ ਕੇ ਆਓਗੇ? ਕੀ ਬੀਜੇਪੀ ਨੇ ਹਾਰਸ ਟ੍ਰੇਡਿੰਗ, ਪੋਚਿੰਗ, ਬ੍ਰਾਈਬਰੀ, ਰਿਸ਼ਵਤਖੋਰੀ, ਕੀ ਇਸ ਨੂੰ ਤਰਜੀਹ ਨਹੀਂ ਦਿੱਤੀ?
ਖਹਿਰਾ ਮੁਤਾਬਕ ਭਾਜਪਾ ਦੇਸ਼ ਦੇ ਭਲੇ ਲਈ ਸਰਕਾਰ ਨਹੀਂ ਬਣਾਉਣਾ ਚਾਹੁੰਦੀ, ਸਗੋਂ ਭਾਜਪਾ ਪੂਰੇ ਦੇਸ਼ ਦੇ ਵਿੱਚ ਤਾਨਾਸ਼ਾਹੀ ਰਾਜ ਸਥਾਪਿਤ ਕਰਨ ਦੇ ਮੰਤਵ ਦੇ ਨਾਲ ਅੱਗੇ ਵਧਦੀ ਜਾ ਰਹੀ ਹੈ।
ਫਰਜ਼ ਕਰੋ ਬੀਜੇਪੀ ਦੀ ਇੱਕ ਸਰਕਾਰ ਇੱਕ ਸੂਬੇ ਵਿੱਚ ਨਾ ਬਣਦੀ, ਤੇ ਕੀ 22 ਸੂਬਿਆਂ ਵਿੱਚ ਸਰਕਾਰਾਂ ਦੇ ਨਾਲ ਬੀਜੇਪੀ ਸੰਤੁਸ਼ਟ ਨਹੀਂ ਗੀ? ਕੀ ਬੀਜੇਪੀ ਚਾਹੁੰਦੀ ਹੈ ਕਿ ਇਸ ਦੇਸ਼ ਦੇ ਵਿੱਚ ਅਥਾਰਟੇਰੀਅਨ ਰਾਜ ਤੇ ਡਿਕਟੇਟਰਸ਼ਿਪ ਤੇ ਤਾਨਾਸ਼ਾਹੀ ਦਾ ਰਾਜ ਹੋਵੇ, ਕੋਈ ਹੋਰ ਪਾਰਟੀ ਬੋਲੇ ਨਾ, ਕੋਈ ਹੋਰ ਲੀਡਰ ਬੋਲੇ ਨਾ?
ਔਰ ਇਹ ਤਾਂ ਉਹ ਪੁਰਾਣੀ ਕਹਾਵਤ ਢੁੱਕਦੀ ਆ ਬੀਜੇਪੀ ਤੇ, ਇਹਨਾਂ ਨੇ ਜਮਹੂਰੀਅਤ ਨੂੰ ਉਹਦਾ ਪਾਸੇ ਕਰਤਾ। ਕਹਿੰਦੇ ਜਿਸ ਕੀ ਭੈਂਸ ਜਿਸ ਕੀ ਲਾਠੀ ਉਸੀ ਕੀ ਭੈਂਸ, ਜਿਹਦੀ ਲਾਠੀ ਉਹਦੀ ਭੈਂਸ। ਇਹ ਚੱਲ ਰਿਹਾ ਅੱਜ ਦੇਸ਼ ਦੇ ਵਿੱਚ, ਜਿਹੜਾ ਕਿ ਮੈਂ ਸਮਝਦਾ ਬਹੁਤ ਜ਼ਿਆਦਾ ਅਫਸੋਸਨਾਕ ਹੈ। ਇਸ ਨਾਲ ਬੀਜੇਪੀ ਨੇ ਜਮਹੂਰੀ ਕਦਰਾਂ ਕੀਮਤਾਂ ਨੂੰ ਫਰਸ਼ ਤੇ ਲੈ ਆਂਦਾ ਵਾ।
ਇਸ ਤੋਂ ਇਲਾਵਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਰਨਾਟਕ ਮੁੱਦੇ ਤੇ ਧਾਰੀ ਚੁੱਪੀ ਤੇ ਬੋਲਦਿਆਂ ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਸੀਐਮ ਕੈਪਟਨ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਚੁੱਪ ਨੇ। ਉਹਨਾਂ ਸੀਐਮ ਕੈਪਟਨ ਦੇ ਅੰਦਰ ਖਾਤੇ ਭਾਜਪਾ ਨਾਲ ਮਿਲੇ ਹੋਣ ਦੇ ਇਲਜ਼ਾਮ ਵੀ ਲਾਏ।
ਹੈਰਾਨੀ ਹੋ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਇਸ ਮੁੱਦੇ ਦੇ ਉੱਤੇ ਮੁਕੰਮਲ ਚੁੱਪੀ ਧਾਰੀ ਹੋਈ ਹੈ, ਸਾਜ਼ਿਸ਼ੀ ਚੁੱਪੀ ਧਾਰੀ ਹੈ ਅਮਰਿੰਦਰ ਸਿੰਘ ਜੀ ਨੇ। ਇੱਕੋ ਹੀ ਸਟੇਟ ਹੈ ਜਿਹੜੀ ਕਰਨਾਟਕਾ ਤੋਂ ਬਾਅਦ ਕਾਂਗਰਸ ਦੇ ਕੋਲ ਬਚੀ ਹੈ, Punjab. ਬਾਕੀ ਦੋ ਸਟੇਟਾਂ ਛੋਟੀਆਂ-ਛੋਟੀਆਂ ਨੇ, ਉਹ ਮਿਊਨਿਸਪੈਲਿਟੀਆਂ ਵੀ ਲੱਗਦੀਆਂ ਨੇ, ਪੌਂਡੀਚੇਰੀ ਤੇ ਮਿਜ਼ੋਰਮ। ਇੱਥੋਂ ਦਾ ਮੁੱਖ ਮੰਤਰੀ ਹੋਵੇ, ਰਾਹੁਲ ਗਾਂਧੀ ਉਹਦਾ ਲੀਡਰ ਹੋਵੇ, ਰਾਹੁਲ ਗਾਂਧੀ ਅੱਜ ਕ੍ਰਾਈਸਿਸ ਵਿੱਚ ਹੋਵੇ, ਕਾਂਗਰਸ ਪਾਰਟੀ ਕ੍ਰਾਈਸਿਸ ਵਿੱਚ ਹੋਵੇ ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸ਼ਬਦ ਨਾ ਬੋਲਣ। ਨਾ ਮੈਂ ਉਹਨਾਂ ਦਾ ਕੋਈ ਟਵੀਟ ਦੇਖਿਆ, ਨਾ ਉਹਨਾਂ ਦੀ ਆਫੀਸ਼ੀਅਲ ਫੇਸਬੁੱਕ ਦੇ ਉੱਤੇ ਕੋਈ ਰਿਐਕਸ਼ਨ ਦੇਖਿਆ। ਅੱਜ ਪਤਾ ਨਹੀਂ ਕਿਹੜੇ ਕਿਸੇ ਸਰਕਾਰੀ ਪ੍ਰੋਗਰਾਮ ਤੇ ਗਏ ਹੋਏ ਨੇ, ਇੱਕ ਸ਼ਬਦ ਨਹੀਂ ਬੋਲਿਆ ਕਾਂਗਰਸ ਤੇ ਰਾਹੁਲ ਗਾਂਧੀ ਦੇ ਹੱਕ ਵਿੱਚ। ਮੇਰਾ ਇਹ ਮੰਨਣਾ ਵਾ ਕਿ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਅਧੀਨ ਨੇ, ਬੀਜੇਪੀ ਦੇ ਨਾਲ ਉਹਨਾਂ ਦੀ ਗੱਠਜੋੜ ਆ। ਜਿਸ ਢੰਗ ਦੇ ਨਾਲ ਉਹਨਾਂ ਦੇ ਜਵਾਈ ਦੇ ਖਿਲਾਫ ਜਿਹੜਾ ਸੰਭੌਲੀ ਸ਼ੂਗਰ ਮਿਲ ਵਿੱਚ 100 ਕਰੋੜ ਰੁਪਏ ਦਾ ਸੀਬੀਆਈ ਨੇ ਪਰਚਾ ਦਰਜ ਕਰਕੇ ਤਲਵਾਰ ਟੰਗ ਦਿੱਤੀ ਆ। ਵੈਸੇ ਐਲਓਸੀ ਇਸ਼ੂ ਕੀਤਾ ਸੀ, ਲੁੱਕਆਊਟ ਨੋਟਿਸ, ਕਿ ਉਹਨੂੰ ਅਰੈਸਟ ਕਰੋ, ਅੱਜ ਤਾਈਂ ਅਰੈਸਟ ਨਹੀਂ ਕੀਤਾ, ਸਿਰਫ ਤਲਵਾਰ ਟੰਗੀ ਆ ਤਾਂ ਕਿ ਅਮਰਿੰਦਰ ਸਿੰਘ ਜੀ ਕੁਝ ਸਾਡੇ ਖਿਲਾਫ ਬੋਲ ਨਾ ਸਕਣ।
ਸੁਖਪਾਲ ਖਹਿਰਾ ਨੇ ਕਾਂਗਰਸ ਦੇ 3 ਵਿਧਾਇਕਾਂ ਵੱਲੋਂ ਦਿੱਤੇ ਅਸਤੀਫੇ ਤੋਂ ਬਾਅਦ ਸਰਕਾਰ ਤੋਂ Punjab ਵਿਧਾਨ ਸਭਾ ਦੀ ਕਮੇਟੀ ਵਿੱਚ ਆਮ ਆਦਮੀ ਪਾਰਟੀ ਦੇ 2 ਮੈਂਬਰਾਂ ਨੂੰ ਵੀ ਸ਼ਾਮਿਲ ਕਰਨ ਦੀ ਮੰਗ ਕੀਤੀ।
ਸਾਡੀ ਜਿਹੜੀ Punjab ਦੀਆਂ ਵਿਧਾਨ ਸਭਾ ਦੀ ਕਮੇਟੀਆਂ ਬਣੀਆਂ, ਸ਼ਾਇਦ 13 ਬਣਦੀਆਂ ਨੇ, 13 ਟੋਟਲ ਕਮੇਟੀਆਂ ਬਣਦੀਆਂ ਨੇ। ਸਾਡੀ ਸਟਰੈਂਥ ਹੈਗੀ ਆ 20 ਐਮਐਲਏਜ਼ ਦੀ। ਜਦੋਂ ਅਸੀਂ 20 ਐਮਐਲਏਜ਼ ਨੂੰ ਕੈਲਕੂਲੇਟ ਕਰਦੇ ਹਾਂ ਤਾਂ ਸਾਡੀ ਸਟਰੈਂਥ ਦੇ ਮੁਤਾਬਕ ਦੋ ਵਿਧਾਨ ਸਭਾ ਦੀ ਕਮੇਟੀਜ਼ ਦੇ ਚੇਅਰਮੈਨ ਸਾਡੇ ਬਣਨੇ ਚਾਹੀਦੇ ਨੇ। ਵੈਸੇ ਵੀ ਕਾਂਗਰਸ ਦੇ ਅਸਤੀਫਾ ਦੇ ਗਏ ਨੇ 3 ਚੇਅਰਮੈਨ ਜਾਂ 3 ਮੈਂਬਰਸ। ਸਪੀਕਰ ਸਾਹਿਬ ਨੂੰ ਮੈਂ ਇਹ ਵੀ ਕਿਹਾ ਕਿ ਇਸ ਨੂੰ ਵੀ ਤੁਸੀਂ ਕਾਈਂਡਲੀ ਕੰਸੀਡਰ ਕਰੋ, ਕਿਉਂਕਿ ਸਾਡਾ ਰਾਈਟ ਬਣਦਾ ਵਿਧਾਨ ਸਭਾ ਦੀ ਕਮੇਟੀ ਦੀ ਵਰਕਿੰਗਸ ਦੇ ਵਿੱਚ। ਉਹਨਾਂ ਨੇ ਯਕੀਨ ਦਿਵਾਇਆ ਦੋਨਾਂ ਗੱਲਾਂ ਦੇ ਉੱਤੇ ਕਿ ਮੈਂ ਇਸ ਦੇ ਉੱਤੇ ਨਜ਼ਰਸਾਨੀ ਕਰਕੇ ਇਨਸਾਫ ਪਸੰਦੀ ਕਰੂੰਗਾ।
ਕਰਨਾਟਕ ਦੇ ਰਾਜਪਾਲ ਵੈਜੂਭਾਈ ਨੇ ਬੁੱਧਵਾਰ ਨੂੰ ਕਰਨਾਟਕ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ ਨੂੰ ਸਰਕਾਰ ਬਣਾਉਣ ਦਾ ਸੱਦਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਵੀਰਵਾਰ ਨੂੰ ਯੇਦੀਯੁਰੱਪਾ ਨੇ ਕਰਨਾਟਕ ਦੇ ਮੁੱਖ ਮੰਤਰੀ ਵਜੋਂ ਹਲਫ ਲੈ ਲਿਆ ਹੈ। ਪਰ ਹੁਣ ਬੀਜੇਪੀ ਦੇ ਕੋਲ 15 ਦਿਨਾਂ ਦਾ ਸਮਾਂ ਹੈ, ਜਿਸ ਦੌਰਾਨ ਉਸ ਨੂੰ ਵਿਧਾਨ ਸਭਾ ਦੇ ਵਿੱਚ ਆਪਣਾ ਬਹੁਮਤ ਸਾਬਤ ਕਰਨਾ ਹੋਏਗਾ। ਕਰਨਾਟਕ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ 104 ਸੀਟਾਂ ਤੇ ਜਿੱਤ ਦਰਜ ਕੀਤੀ ਸੀ, ਪਰ ਉਸ ਨੂੰ ਸਰਕਾਰ ਬਣਾਉਣ ਲਈ ਹਾਲੇ ਵੀ 8 ਵਿਧਾਇਕਾਂ ਦੇ ਸਮਰਥਨ ਦੀ ਲੋੜ ਹੈ। Bureau report, D5 channel Punjabi.